ਤੇ ਹਜੇ ਵੀ ਫੁੱਲ ਨੂੰ ਵੋਟਾਂ ਪਾਉਣੀਆਂ ਤੇ ਝਾੜੂ ਨੂੰ ਪਾਉਣੀਆਂ। ਫਿਰ ਬੇਬੇ ਤੇਰਾ ਮੁੰਡਾ ਤੜਕੇ ਬੈਗ ਲੈ ਕੇ ਬੱਸ ਤੇ ਅੰਮ੍ਰਿਤਸਰ ਨੌਕਰੀ ਕਰਨ ਨਹੀਂ ਜਾਣਾ। ਦੋ ਵਾਰੀ ਪਾ ਦਿਓ, ਪਹਿਲਾਂ ਵੀ ਪਾਈਆਂ, ਕਿਹੜਾ ਨਹੀਂ ਪਾਈਆਂ ਤੁਸੀਂ?
ਤਰਨਤਾਰਨ ਜਿਮਨੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਲੀਡਰਾਂ ਦੇ ਵੱਲੋਂ ਵੱਧ ਚੜ੍ਹ ਕੇ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਹੁਣ ਨਾਲ ਨਾਲ ਅਸੀਂ ਤਸਵੀਰਾਂ ਵੀ ਦਿਖਾ ਕੇ ਹਟਿਆ। ਰਾਜਾ ਵੜਿੰਗ ਦੇ ਵੱਲੋਂ ਗਲੀ ਮੁਹੱਲਿਆਂ ਤੇ ਰੇਹੜੀਆਂ ਕੋਲ ਜਾ ਕੇ ਜਿਹੜਾ ਚੋਣ ਪ੍ਰਚਾਰ ਜਿਹੜਾ ਜਿਮਨੀ ਚੋਣਾਂ ਦੇ ਲਈ ਉਹ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਵੋਟ ਕਾਂਗਰਸ ਨੂੰ ਹੀ ਪਾਉਣਾ। ਤਾਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਾਂਗਰਸ ਨੂੰ ਵੋਟ ਪਾਉਣ ਦੀ। ਤੇ ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਸ਼ਬਦੀ ਤਿੱਖਾ ਹਮਲਾ ਕੀਤਾ ਹੈ। ਤੇ ਨਾਲ ਹੀ ਰਾਜਾ ਵੜਿੰਗ ਨੇ ਕਿਹਾ, ਜੇ ਝਾੜੂ ਵਾਲੇ ਕੋਈ ਤੁਹਾਨੂੰ ਸਮਾਨ ਦੇ ਕੇ ਜਾਂਦੇ ਨੇ, ਯਾਨੀ ਕਿ ਕੋਈ ਰਾਸ਼ਨ ਦਾ ਬੀਬੀਆਂ ਨੂੰ ਸਮਾਨ ਦੇ ਕੇ ਜਾਂਦੇ ਨੇ, ਤਾਂ ਉਹ ਚੁੱਪ ਕਰਕੇ ਫੜ ਲੈਣਾ, ਪਰ ਵੋਟ ਕਾਂਗਰਸ ਨੂੰ ਹੀ ਪਾਉਣੀ ਆ।
ਇਹ ਅਮੀਰ ਕਿਹਨੇ ਬਣਾਇਆ? ਇਸੇ ਮੋਦੀ ਨੇ। ਰਾਹੁਲ ਗਾਂਧੀ ਨੂੰ ਅੰਬਾਨੀ ਕਾਰਡ ਦੇਣ ਆਇਆ ਵਿਆਹ ਦਾ, ਜਮਾਂ ਨਹੀਂ ਗਿਆ। ਤੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਅੰਬਾਨੀਆਂ ਦੇ ਵਿਆਹ 'ਚ ਫਿਰੇ, ਕਿਉਂਕਿ ਲਟਾਇਆ ਸਾਰਾ ਦੇਸ਼ ਹੈ। ਆਪਣੇ ਦੇਸ਼ 'ਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਤੇ ਅੱਸੀ ਪਰਸੈਂਟ ਜਿਹੜਾ ਆਪਣੇ ਦੇਸ਼ ਦੇ ਲੋਕਾਂ ਕੋਲੇ ਜਿੰਨਾ ਪੈਸਾ ਉਹਨਾਂ ਦੋਵਾਂ ਕੋਲੇ ਹੈ। ਦੱਸੋ ਕੀ ਹਾਲਾਤ ਬਣਾਤੇ ਹੈ ਸਾਡੇ ਦੇਸ਼ ਨੇ। ਤੇ ਹਜੇ ਵੀ ਫੁੱਲ ਨੂੰ ਵੋਟਾਂ ਪਾਉਣੀਆਂ ਤੇ ਝਾੜੂ ਨੂੰ ਪਾਉਣੀਆਂ। ਫਿਰ ਬੇਬੇ ਤੇਰਾ ਮੁੰਡਾ ਤੜਕੇ ਬੈਗ ਲੈ ਕੇ ਬੱਸ ਤੇ ਅੰਮ੍ਰਿਤਸਰ ਨੌਕਰੀ ਕਰਨ ਨਹੀਂ ਜਾਣਾ। ਦੋ ਵਾਰੀ ਪਾ ਦਿਓ, ਪਹਿਲਾਂ ਵੀ ਪਾਈਆਂ, ਕਿਹੜਾ ਨਹੀਂ ਪਾਈਆਂ ਤੁਸੀਂ? ਅੱਛਾ, ਹੁਣ ਝੂਠ ਨਾ ਮਾਰਿਓ। ਜਿਹੜੀਆਂ ਜਿਹੜੀਆਂ ਨੇ ਪਿਛਲੀ ਵਾਰੀ ਝਾੜੂ ਦਾ ਬਟਨ ਨੱਪਿਆ, ਤੇਰਾ ਹੱਥ ਖੜਾ ਕਰ ਦਿਓ। ਝੂਠ ਨਹੀਂ ਮਾਰਨਾ ਜਮਾਂ ਵੀ, ਮੈਂ ਸੱਚੀ ਗੱਲ ਕਰ ਲਓ। ਹੁਣ ਫੇਰ ਵੇਖ ਥੱਲੇ ਹੱਥ, ਐਂ ਤਾਂ ਨਾ ਕਰੋ। ਐਤਕੀ ਉਸੇ ਉਸੇ ਹੱਥ ਦੇ ਨਾਲ ਝਾੜੂ ਤੋੜਨਾ, ਖਿਲਾਰਨਾ ਪੱਕਾ। ਜਿਹੜਾ ਝਾੜੂ ਹੱਥ ਨਾਲ ਨੱਪਿਆ ਸੀ ਉਸੇ ਨਾਲ ਖਿਲਾਰਨਾ। ਹੱਥ ਖੜੀਆਂ ਕਰੋ ਜੇ ਖਿਲਾਰਨਾ ਤਾਂ। ਹਾਂ, ਅੱਛਾ, ਜੇ ਕੋਈ ਦੇਣ ਆਵੇ ਲੈ ਲਿਓ। ਮੈਂ ਉਹ ਬਈ ਗੱਲ ਸੁਣ ਲਾ ਬੱਲ, ਜੇ ਕੋਈ ਝਾੜੂ ਵਾਲਾ ਇਹਨਾਂ ਨੂੰ ਸਮਾਨ ਦੇਣ ਆਵੇ, ਕਈ ਵਾਰੀ ਆਟਾ ਜਾਂ ਪੈਕਟ ਜਾਂ ਖੰਡ ਜਾਂ ਡਰਾਮਾ ਜਾਂ ਕਰਦੇ ਹੁੰਦੇ ਗਰੀਬਾਂ ਦੇ ਮਹੱਲੇ, ਪੰਜ ਸੌ ਦਾ ਸਮਾਨ ਦੇ ਕੇ ਨਾ ਤੇ ਪੰਜਾਂ ਸਾਲਾਂ ਵਾਸਤੇ ਲੁੱਟਦੇ ਆ। ਆਪਾਂ ਨਹੀਂ ਰੋਕਣਾ। ਹੁਣ ਕਹਾ ਆ ਜਾ ਬਈ, ਅਸੀਂ ਦੱਸਾਂ ਇੱਥੇ ਹੋਰ ਗਰੀਬ ਆ, ਦਿਓ, ਲੈ ਲਓ, ਪਰ ਵੋਟ ਕਿੱਥੇ ਪਾਉਣੀ ਏ? ਜਿੱਥੇ ਇਹਨਾਂ ਨੇ ਆਪਣੇ ਨਾਲ ਚਾਰ ਸਾਲ ਠੱਗੀ ਮਾਰੀ ਅੜਤਾਲੀ ਹਜ਼ਾਰ ਦੀ, ਤੇ ਸਮਾਨ ਦਿੰਦੇ ਆ ਪੰਜ ਸੌ ਦਾ। ਕਿਉਂ ਪ੍ਰਗਟ ਸਿੰਘ ਜੀ? ਪੰਜ ਸੌ ਦਾ ਸਮਾਨ, ਠੀਕ ਹੈ। ਤੇ ਤੁਹਾਡੇ ਕੰਮ ਹੈ। ਆ ਬੈਠਾ ਤਰਸੇਮ ਸਿੰਘ ਮੁਰਾਦਪੁਰਾ, ਇਹ ਚੰਗਾ ਬੰਦਾ ਵੀ ਆ, ਇਹਦੇ ਪੰਜ ਚਾਰ ਜਿਹੜੇ ਬੇਲੀ ਹੈ, ਨਹੀਂ ਤਾਂ ਬਾਈ ਸਾਰੇ ਭਜਾ ਲਈਏ, ਸਰਕਾਰ ਭੱਜ ਜਾਂਦੀ ਹੈ, ਡਰਦੇ ਐ। ਕੋਈ ਗੁੰਡੇ ਦਾ ਫੋਨ ਆ ਜਾਂਦਾ, ਇੱਕ ਗੈਂਗਸਟਰ ਜਾਂ ਇੱਥੇ ਦਾ, ਉਹ ਲੋਕਾਂ ਨੂੰ ਟੈਲੀਫੋਨ ਕਰੀ ਜਾਂਦਾ। ਨਸ਼ੇ ਨੇ ਮਾਰਤੇ ਲੋਕ, ਪੱਟ ਕੇ ਖਾ ਗਿਆ। ਭਗਵੰਤ ਮਾਨ ਨੇ ਹਟਾਤਾ ਨਸ਼ਾ?
ਮਾਰ ਕੇ ਰੱਖਤਾ, ਲੋਕਾਂ ਦੇ ਘਰ ਵੀ ਢਾਹ ਗਿਆ, ਪਰਚੇ ਵੀ ਦੇ ਗਿਆ, ਨਸ਼ਾ ਉੱਥੇ ਦਾ ਉੱਥੇ। ਨਸ਼ਾ ਹਟੇ ਕਵੇਂ, ਨੌਕਰੀਆਂ ਦੇਵੇ ਪਹਿਲਾਂ, ਮੁੰਡੇ ਵਿਹਲੇ ਫਿਰਦੇ ਆ, ਪਹਿਲਾਂ ਨੌਕਰੀਆਂ ਦੇ, ਫਿਰ ਨਸ਼ਾ ਘਟੂਗਾ। ਸੋ ਤਗੜੇ ਰਹੋ ਤੇ ਪੰਜੇ ਦਾ ਬਟਨ ਐਤਕੀ ਚੁੱਪ ਚਪੀਤੇ, ਦੱਸਣਾ ਨਹੀਂ ਕਿਸੇ ਨੂੰ, ਜਿਵੇਂ ਤੁਸੀਂ ਅੱਜ ਕੱਲ ਚਲਾਕ ਬਹੁਤ ਹੋ ਗਈਆਂ ਨਾ ਭਾਈ ਤੈਨੂੰ ਹੀ ਪਾਵਾਂਗੀਆਂ, ਧਾਰੇ ਹੀ ਵੋਟਸ ਹੈ, ਧਾਰਾ ਹੀ ਵੋਟਸ ਹੈ। ਮੈਂ ਜਿਹਦੇ ਕੋਲ ਜਾਂਦਾ, ਪਹਿਲਾਂ ਲੋਕ ਦੱਸ ਦਿੰਦੇ ਸੀ ਭਾਈ ਐਸਾ ਪਾਉਣੀ ਨਹੀਂ, ਹੁਣ ਤਾਂ ਇੱਕ ਵੀ ਦੱਸਦਾ ਹੀ ਨਹੀਂ ਵੀ ਨਹੀਂ ਪਾਉਣੀ। ਚੰਗਾ ਪੁੱਤ ਤੈਨੂੰ ਹੀ ਪਾਉਂਗੀਆਂ, ਸਮਝ ਗਏ ਨਾ? ਇਹ ਹੁਣ ਸਾਰੀ ਦੁਨੀਆ ਚੁਸਤ ਹੋ ਗਈ ਹੈ। ਪਹਿਲਾਂ ਮੈਂ ਆਪਦੇ ਹਲਕੇ 'ਚ ਗਿੱਦੜਬਾਹਾ ਬੁੜੀਆਂ ਨੂੰ ਪੁੱਛਦਾ ਸੀ, ਪੁਰਾਣੀਆਂ ਨੂੰ, ਬੁੱਢੀਆਂ ਨੂੰ, ਵੀ ਬੇਬੇ ਨੂੰਹ ਕਿਵੇਂ? ਕਹਿੰਦੀ ਪੁੱਤ ਨੂੰਹ ਨੇ ਤਾਂ ਫਾਹੇ ਟੰਗਤਾ ਜਿੱਦੇ ਦੀ ਆਈ ਹੈ। ਹੁਣ ਉਹਨਾਂ ਬੁੜੀਆਂ ਨੂੰ ਵੀ ਪੁੱਛਦਾ ਬਾਰਾਂ ਸਾਲਾਂ ਬਾਅਦ, ਕਿਉਂਕਿ ਮੈਨੂੰ ਵਾਹਵਾ ਚਿਰ ਹੋ ਗਿਆ ਲੜਦੇ ਨੂੰ, ਬੇਬੇ ਕਿਵੇਂ ਨੂੰਹ? ਹੁਣ ਸਿਆਣੀ ਹੋ ਗਈ, ਬੇਬੇ ਨੂੰ ਪਤਾ ਹੈ ਨਾ ਪੁੱਤ ਬਾਹਲੀ ਚੰਗੀ ਹੈ, ਉਹਦੇ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ, ਕਿਉਂਕਿ ਉਹਨੂੰ ਪਤਾ ਰੋਟੀਆਂ ਕਿਹਨੂੰ ਰਖਾਉਂਗੀ। ਇਹ ਵੀ ਤੁਹਾਡਾ ਕੰਮ ਹੈ, ਵੋਟਾਂ ਹਰੇਕ ਨੂੰ। ਪਰ ਮੇਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ, ਆ ਚਾਰ ਸਾਲ ਪਹਿਲਾਂ ਦਾ ਕੰਮ ਅਗਨੀਹੋਤਰੀ ਵੇਲੇ ਦਾ, ਕਾਂਗਰਸ ਵੇਲੇ ਦਾ ਹੋਇਆ ਵਿਆ, ਉਸ ਤੋਂ ਬਾਅਦ ਮਹੱਲੇ 'ਚ ਨਹੀਂ ਕੋਈ ਆਇਆ। ਸਰਦਾਰ ਸਾਹਿਬ ਹਰਮੀਤ ਨੇ ਤਾਂ ਆਪਦਾ ਕਾਰੋਬਾਰ ਚਲਾਉਣਾ, ਉਹਦਾ ਕਾਰੋਬਾਰ ਦਸਾਂ ਸਾਲਾਂ ਦਾ ਬੰਦ ਪਿਆ। ਦੂਜਾ ਸਮਝ ਗਿਆ ਨਾ, ਜਿਹੜਾ ਅਕਾਲੀ ਦਲ ਵੇਲੇ ਚਲਾਉਂਦਾ ਸੀ, ਜਿਹਨੇ ਸਾਰਾ ਮੁਲਕ ਗਾਲਤਾ, ਉਹਨੇ ਦਾ ਆਪਦਾ ਕੰਮ ਚਲਾਉਣਾ, ਸਾਲ ਜੰਗਾਲ ਲਾਉਣੀ ਹੈ ਭਗਵੰਤ ਮਾਨ ਤੋਂ, ਉਹ ਤਾਂ ਆਇਆ ਤੇ ਤੁਹਾਡਾ ਸੌਦਾ ਕਰੀ ਬੈਠਾ। ਉਹਨੂੰ ਕਹਾ ਬਾਈ ਹੱਟ ਪਿੱਛੇ।
ਇਹਨਾਂ ਇਹ ਨਸ਼ਾ ਵਿਕਦੇ।
ਹਾਂ, ਕੀ ਕਰਦੇ ਆ?
ਨਸ਼ਾ ਵੇਚਦੇ।
ਹਾਂ, ਮੈਂ ਨਹੀਂ ਕਿਹਾ, ਬਾਪੂ ਨੇ ਕਿਹਾ ਜਿਹੜਾ ਤੁਹਾਡੇ ਪਿੰਡ ਦਾ।
ਨਸ਼ਾ ਵੇਚਦੇ।
ਹਾਂ, ਇਹਨੂੰ ਪਤਾ ਹੈ ਹਰੇਕ ਨੂੰ।